ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵੀਂ ਸਿਹਤ ਕ੍ਰਾਂਤੀ ਲਿਆਂਦੀ ਗਈ, ਜਿਸ ਵਿੱਚ ਆਮ ਆਦਮੀ ਕਲੀਨਿਕਾਂ ਦੀ ਸ਼ੁਰੂਆਤ ਕਰਕੇ ਲੋਕਾਂ ਨੂੰ ਆਪਣੇ ਘਰਾਂ ਦੇ ਨੇੜੇ ਹੀ ਸਿਹਤ ਸਹੂਲਤਾਵਾਂ ਦਿੱਤੀਆਂ ਗਈਆਂ, ਜਿਸ ਦਾ ਦੋ ਕਰੋੜ ਤੋਂ ਵੱਧ ਲੋਕ ਲਾਭ ਚੱਕ ਚੁੱਕੇ ਨੇ। ਖਾਸ ਕਰਕੇ ਮਹਿਲਾਵਾਂ ਤੇ ਬਜ਼ੁਰਗਾਂ ਨੂੰ ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਮਿਲ ਰਿਹਾ ਹੈ।
ਤੇ ਅਠੱਤੀ ਪਲੱਸ ਟੈਸਟ ਬਿਲਕੁਲ ਫ੍ਰੀ ਆਫ ਕਾਸਟ ਹੁੰਦੇ ਨੇ ਤੇ ਇੱਥੇ ਮੋਸਟਲੀ ਹਾਈਪਰਟੈਂਸ਼ਨ ਤੇ ਸ਼ੂਗਰ ਤੇ ਟਾਈਫਾਇਡ ਦੇ ਪੇਸ਼ੈਂਟਸ ਆਉਂਦੇ ਨੇ, ਜਿਨ੍ਹਾਂ ਨੂੰ ਫ੍ਰੀ ਆਫ ਕਾਸਟ ਸਾਰੀ ਦਵਾਈਆਂ ਮਿਲਦੀਆਂ ਹਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਆਮ ਆਦਮੀ ਕਲੀਨਿਕ ਮਾਤਾ ਗੁਜਰੀ ਸਾਹਿਬ ਸ਼ਿਮਲਾਪੁਰੀ ਫਾਰਮੇਸੀ ਆਫਿਸਰ ਹਾਂ। ਇੱਥੇ ਗਵਰਨਮੈਂਟ ਵੱਲੋਂ ਸਾਨੂੰ ਸਾ- ਸਾਰੀਆਂ ਮੈਡੀਸਨ ਹਰ ਟਾਈਮ ਅਵੇਲੇਬਲ ਰਹਿੰਦੀਆਂ ਨੇ।
ਹੁਣ ਪੰਜਾਬ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਲੋਕਾਂ ਦੀ ਸੇਵਾ ਕਰ ਰਹੇ ਨੇ, ਜਿਸ ਵਿੱਚ ਸੰਤਾਲੀ ਕਿਸਮਾਂ ਦੇ ਟੈਸਟ ਤੇ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ ਮਰੀਜ਼ਾਂ ਨੂੰ ਮੁਫਤ ਦਿੱਤੀਆਂ ਜਾ ਰਹੀਆਂ ਨੇ। ਹੁਣ ਪੰਜਾਬ ਸਰਕਾਰ ਦਾ ਟੀਚਾ ਸੂਬੇ ਭਰ ਦੇ ਵਿੱਚ ਇੱਕ ਹਜ਼ਾਰ ਤੋਂ ਵੱਧ ਕਲੀਨਿਕ ਖੋਲ੍ਹਣ ਦਾ ਹੈ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਅੱਜ ਜੇ ਸੇਵਾ ਕਰਨ ਦਾ ਮੌਕਾ ਮਿਲਿਆ, ਤੁਹਾਡੇ ਵਿੱਚ ਜੇ ਮੈਂ ਖੜਾ ਹੋਇਆ ਤੇ ਤੁਹਾਡੀ ਬਦੌਲਤ ਖੜਾ ਹੋਇਆ, ਕਿਉਂਕਿ ਉਦਣ ਇਕੱਠ ਇੰਨਾ ਵੱਡਾ ਤੁਸੀਂ ਕੀਤਾ ਸੀ। ਸੋ ਇਸ ਕਰਕੇ ਵੀਰੋ, ਮੈਂ ਬੇਨਤੀ ਕਰਦਾ, ਕਿਸੇ ਦੀ ਗੱਲ 'ਚ ਨਾ ਆਇਓ। ਅੱਗੇ ਵੀ ਇੱਥੇ ਵੋਟਾਂ ਪਿਛਲੇ ਪਿਛਲੀ ਵਾਰਾਂ ਵੀ ਇੰਝ ਹੀ ਪੈ ਗਈਆਂ, ਐਮਪੀ ਵਾਰੀ ਵੀ ਇੰਝ ਹੀ ਪੈ ਗਈਆਂ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਦੇਖੋ ਆਪੋ ਆਪਣੀ ਸੋਚ ਹੁੰਦੀ ਆ। ਪਰ ਅੱਜ ਡੇਢ ਸਾਲ ਪਿਆ, ਇਹ ਜੇ ਤੁਹਾਡੇ ਕੰਮ ਹੋ ਜਾਣਗੇ, ਤੁਹਾਡੇ ਟਰਾਂਸਫਾਰਮਰ ਚੜ ਜਾਣਗੇ, ਤੁਹਾਡੇ ਕੋਈ ਗਲੀਆਂ ਦੇ ਇਹ ਫਰਜ਼ ਅਸੀਂ ਨਿਭਾ ਦਿਆਂਗੇ ਤੇ ਕੋਈ ਮਾੜੀ ਗੱਲ ਆ? ਆ ਮੈਨੂੰ ਇਹਨਾਂ ਨੇ ਕਿਹਾ ਸੀ ਫਿਰਨੀ ਦਾ, ਤੁਹਾਡੀ ਫਿਰਨੀ ਵੀ ਵਧੀਆ ਪਾਸ ਕਰਾਤੀ ਆ, ਚੰਦ ਦਿਨਾਂ ਦੇ ਵਿੱਚ ਉਹਦੇ ਟੈਂਡਰਿੰਗ ਵੀ ਹੋ ਗਈ ਆ ਤੇ ਉਹ ਬਣ ਵੀ ਜਾਣੀ ਆ। ਇਹ ਮੈਂ ਤਾਂ ਗੱਲਾਂ ਕਰਦਾ, ਮੈਂ ਮੈਂ ਤੇ ਸਤਾਈ ਦੇ ਵਿੱਚ ਫਿਰ ਤੁਹਾਡੇ ਕੋਲ ਆਉਣਾ, ਉਹਦੇ ਵਿੱਚ ਵੀ ਆਉਂਦੇ ਰਹਿਣਾ। ਮੈਂ ਤੇ ਇਹ ਤੇ ਹੈ ਨਹੀਂ ਵੀ ਦੂਜਿਆਂ ਵਾਂਗੂ ਮੁੜ ਕੇ ਇੱਕ ਵਾਰੀ ਵੋਟਾਂ ਲੈ ਗਿਆ। ਮੈਂ ਤੇ ਅੱਜ ਦੋ ਹਜ਼ਾਰ ਦੋ ਦਾ ਚੱਲਿਆ ਤੇ ਮੈਂ ਤੇ ਤੁਹਾਡੇ ਕੋਲ ਆਉਂਦਾ ਹੀ ਰਹਿੰਦਾ, ਤੇ ਤਾਂ ਹੀ ਆਉਂਗਾ ਜਿਹੜੀਆਂ ਅੱਜ ਅੱਜ ਮੈਂ ਗੱਲਾਂ ਕਰਕੇ ਚੱਲਿਆ, ਮੈਂ ਤਾਂ ਹੀ ਆਉਂਗਾ ਇੱਥੇ। ਨਹੀਂ ਤੇ ਤੁਸੀਂ ਕਹਿਣਾ ਹਰਮੀਤ ਸਿਆਂ ਤੂੰ ਤੇ ਫਿਰਨੀ ਦਾ ਵੀ ਝੂਠ ਮਾਰ ਗਿਆ, ਤੂੰ ਤੇ ਬੈਂਕਾਂ ਦੇ ਟਰਾਂਸਫਾਰਮਰ ਵੀ ਨਹੀਂ ਚੜਾਏ, ਨਾ ਤੂੰ ਰਾਹ ਬਣਾਏ, ਨਾ ਕੋਈ ਕੰਮ ਕੀਤਾ, ਹੁਣ ਵੋਟਾਂ ਕਿਹੜੀ ਗੱਲੋਂ ਮੰਗਦਾ? ਇਹ ਤੁਸੀਂ ਕਹਿਣਾ ਹੀ ਆ ਤੇ ਕਹਿਣਾ ਫਰਜ਼ ਵੀ ਬਣਦਾ। ਮੈਂ ਸਮਝਦਾ ਜੇ ਕੁਝ ਕਰਾਂਗੇ ਤੇ ਫੇਰ ਤੁਹਾਡੇ ਕੋਲ ਆਵਾਂਗੇ।
ਸੋ ਮੈਂ ਇਹੋ ਬੇਨਤੀ ਕਰਦਾ, ਐਤਕੀ ਤੇ ਹੱਥ ਹੀ ਜੋੜ ਦਿਓ ਇਹਨਾਂ ਕੋਲ, ਕੋਈ ਸਵਾਰ ਲੈਣ ਦਿਓ ਪਿੰਡ ਦਾ ਵੀ। ਤੁਸੀਂ ਵੋਟਾਂ ਪਾ ਜਾਂਦੇ ਜੇ, ਲੱਭਣਾ ਫੇਰ ਨਹੀਂ ਤੁਹਾਡੇ ਚੋਂ ਕਿਸੇ ਨੇ। ਸਾਡੇ ਪਿੰਡ ਦਾ ਹੀ ਕੋਈ ਸਵਾਰ ਲੈਣ ਦਿਓ, ਇਹ ਐਤਕੀ ਤੇ ਹੱਥ ਹੀ ਜੋੜ ਦਿਓ। ਇਹ ਮੇਰੀ ਬੇਨਤੀ ਹੈ ਤੁਹਾਡੇ ਅੱਗੇ। ਸੋ ਗਿਆਰਾਂ ਤਰੀਕ ਨੂੰ ਦੇਖੋ ਫੈਸਲਾ ਹੋਣਾ, ਤੇ ਫੈਸਲਾ ਤੁਸੀਂ ਜਦੋਂ ਅੰਦਰ ਜਾਣਾ, ਇੱਕ ਚੀਜ਼ ਜ਼ਰੂਰ ਸੋਚਿਓ ਕਿ ਜਿਹੜੀ ਚੌਦਾਂ ਨੂੰ ਰਿਜ਼ਲਟ ਆਉਣਾ, ਉਹਦਾ ਡੇਢ ਸਾਲ ਕਿੱਡਾ ਵੱਡਾ ਫਾਇਦਾ ਆਪਣੇ ਇਲਾਕੇ ਨੂੰ ਹੋਣਾ ਆ। ਮੈਂ ਹੁਣੇ ਜ਼ਿਕਰ ਕਰਨ ਡਿਆ ਸਾਂ, ਦੇਖੋ ਤੁਸੀਂ ਮੈਨੂੰ ਇੰਨੀ ਵਾਰ ਮਾਣ ਦਿੱਤਾ, ਪਰ ਕਈ ਚੀਜ਼ਾਂ ਰਹਿ ਗਈਆਂ। ਮੈਂ ਆ ਮੀਰਪੁਰ ਵੀ ਗਿਆ ਸਾਂ ਪਿੱਛੇ ਜੇ, ਸਰਪੰਚ ਸਾਹਿਬ ਵੀ ਬੈਠੇ ਨੇ, ਹੋਰ ਵੀ ਪਿੰਡਾਂ 'ਚ, ਭੋਜੀਆਂ 'ਚ ਗਿਆ ਜਾਣਾ, ਹੋਰ ਵੀ ਪਿੰਡਾਂ 'ਚ ਜਾਣਾ। ਤੁਸੀਂ ਵੇਖੋ, ਜੇ ਪ੍ਰਮਾਤਮਾ ਨੇ ਰਹਿਮਤ ਕੀਤੀ, ਅੱਜ ਜਿਹੜੀ ਸੜਕ ਤੁਹਾਨੂੰ ਹੁਣ ਇਧਰੋਂ ਉਧਰੋਂ ਵੱਲ ਕੇ ਨਹੀਂ ਜਾਣਾ ਪੈਣਾ, ਇੱਥੋਂ ਸਿੱਧਾ ਜਾਓਗੇ ਤੇ ਸੂਏ ਸੂਏ ਭਾਵੇਂ ਪੱਧਰੀ ਨੂੰ ਜਾ ਕੇ ਨਿਕਲ ਜਿਓ। ਕੋਈ ਰਿਸ਼ਤੇਦਾਰੀਆਂ ਸਾਰੀਆਂ ਇੱਥੇ ਹੀ ਨੇ ਨਾ ਸਾਂਝਾਂ ਤੁਹਾਡੀਆਂ। ਵਧੀਆ ਸੜਕ ਬਣਾ ਦੇਣ ਲੱਗੇ ਆ, ਕੋਟ ਤੋਂ ਲੈ ਕੇ, ਜੋ ਕੋਟ ਤੋਂ ਸ਼ੁਰੂ ਹੋਈ ਹੈ, ਤੋਂ ਕੋਟ ਧਰਮ ਚੰਦ ਆ ਜਿਹੜਾ ਸੂਆ ਆ, ਉੱਥੋਂ ਲੈ ਕੇ ਤੇ ਭੋਜੀਆਂ ਥਾਣੀ, ਮੀਰਪੁਰ ਥਾਣੀ, ਸਾਰੀ ਸੜਕ ਜਿਹੜੀ ਆ ਪੱਧਰੀਆਂ ਤੱਕ ਉਹ ਲੈ ਗਏ ਆ। ਤੇ ਉੱਥੋਂ ਹੀ ਲੈ ਕੇ ਤੇ ਲਾਲੂ ਘੁੰਮਣ, ਪੰਡੋਰੀਆਂ ਸਾਰੀਆਂ ਤੇ ਜਾ ਕੇ ਅੰਮ੍ਰਿਤਸਰ ਰੋਡ ਨੂੰ ਉਹਨੇ ਟੱਚ ਕਰਨਾ। ਤੁਸੀਂ ਦੱਸੋ, ਇਹ ਛੋਟੀ ਗੱਲ ਆ? ਜੇ ਸਰਕਾਰ ਇੰਨਾ ਕੁਛ ਆਪਾਂ ਨੂੰ ਮਾਣ ਸਤਿਕਾਰ ਦੇਵੇ ਤੇ ਫਿਰ ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਉਸ ਪਾਰਟੀ ਦੀ ਵਫਾਦਾਰੀ ਦੇ ਵਿੱਚ ਕੰਮ ਕਰੀਏ ਜਿਹੜੀ ਪਾਰਟੀ ਨੇ ਐਡਾ ਮਾਣ ਸਤਿਕਾਰ ਦਿੱਤਾ। ਕਿਉਂਕਿ ਇਹ ਕਈ ਕੰਮ ਰਹਿ ਗਏ ਸੀ, ਵੱਡੇ ਪ੍ਰੋਜੈਕਟ ਮੇਰੇ ਕੋਲ ਰਹਿ ਗਏ ਸੀਗੇ, ਬਹੁਤ ਵੱਡੇ ਪ੍ਰੋਜੈਕਟ ਆਏ ਵੀ ਸੀ, ਸੜਕਾਂ ਦੇ ਆਏ ਸੀਗੇ, ਕਿਉਂਕਿ ਉਹਨਾਂ ਗੱਲਾਂ ਵੱਲ ਹੁਣ ਮੈਂ ਦੁਬਾਰਾ ਰਿਪੀਟ ਨਹੀਂ ਕਰਨੀਆਂ ਚਾਹੁੰਦਾ। ਪਰ ਤੁਸੀਂ ਵੇਖੋ, ਇਹ ਪੰਦਰਾਂ ਕਿਲੋਮੀਟਰ ਦਾ, ਨਹੀਂ ਤੇ ਇੱਥੋਂ ਤੁਸੀਂ ਤਰਨਤਾਰਨ ਜਾਣਾ ਜਾਂ ਝਬਾਲ ਥਾਣੀ ਅੰਮ੍ਰਿਤਸਰ ਨੂੰ ਜਾਣਾ, ਇੱਥੋਂ ਤੁਸੀਂ ਸਿੱਧਾ ਆ ਸੂਏ ਸੂਏ ਪਾਓ ਤੇ ਅੰਮ੍ਰਿਤਸਰ ਨੂੰ, ਸੂਏ ਸੂਏ ਪਾਓ ਤੇ ਪੱਧਰੀਆਂ ਨੂੰ। ਇਹ ਛੋਟੀ ਗੱਲ ਹੈ? ਇਹ ਗੱਲਾਂ ਕਰ ਲੈਣੀਆਂ ਸੌਖੀਆਂ ਨੇ, ਨਿਭਾਉਣੀਆਂ ਬੜੀਆਂ ਔਖੀਆਂ ਨੇ। ਇਹ ਕੋਈ ਨਾ ਕੋਈ ਸਕੀਮ ਲਾਉਣੀ ਪੈਂਦੀ ਆ। ਇਹ ਐਵੇਂ ਨਹੀਂ ਹਵਾ 'ਚ ਗੱਲਾਂ ਕਰਕੇ ਤੇ ਵੋਟਾਂ ਮੰਗ ਕੇ ਗਾਂਹ ਜਾਓ। ਇਹਨਾਂ ਨੂੰ ਕਹੋ ਇਹ ਦੇਣ ਦੱਸਣ, ਪੰਜ ਸਾਲ ਭਾਵੇਂ ਕਾਂਗਰਸ ਦੀ ਸਰਕਾਰ ਰਹੀ ਆ, ਤੁਸੀਂ ਦੱਸੋ ਕੋਈ ਪ੍ਰੋਜੈਕਟ ਇਹੋ ਜਿਹਾ ਆਇਆ ਤੁਹਾਡੇ ਪਿੰਡ ਦੇ ਵਿੱਚ?
ਕੋਈ ਇੱਟ ਲੱਗੀ? ਕੋਈ ਟਰਾਂਸਫਾਰਮਰ ਚੜਿਆ? ਕੋਈ ਬੱਤੀ ਦੇ ਕੰਮ ਹੋਏ? ਕੁਝ ਹੋਇਆ ਹੀ ਕੁਝ ਨਹੀਂ। ਇਹਨਾਂ ਨੇ ਸੁੱਤੇ ਪਿਆ ਅੱਠ ਸਾਲ ਲੰਘਾਤੇ ਆ। ਪਰ ਜੇ ਤੁਸੀਂ ਹੁਣ ਮੌਕਾ ਦਓਗੇ, ਇਹ ਤੇ ਚੀਜ਼ਾਂ ਮੈਂ ਗਿਣਾਤੀਆਂ ਤੁਹਾਨੂੰ ਪਹਿਲਾਂ ਪਹਿਲਾਂ ਹੀ, ਵੋਟਾਂ ਪੈਣ ਤੋਂ ਪਹਿਲਾਂ ਪਹਿਲਾਂ ਇਹ ਚੀਜ਼ਾਂ ਗਿਣਾਤੀਆਂ ਨੇ। ਜੇ ਪ੍ਰਮਾਤਮਾ ਨੇ ਰਹਿਮਤ ਕਰਤੀ ਤੇ ਫਿਰ ਹਨੇਰੀ ਲਿਆ ਦਿਆਂਗੇ, ਇਹ ਤੁਹਾਨੂੰ ਪਤਾ ਹੀ ਆ। ਸੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਖਾਸ ਕਰਕੇ ਆਪਣੀਆਂ ਮਾਵਾਂ ਦਾ। ਬਹੁਤ ਵੱਡੀ ਗਿਣਤੀ 'ਚ ਸਾਡੀਆਂ ਭੈਣਾਂ ਆਈਆਂ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਨੌਜਵਾਨਾਂ ਨੂੰ ਖਾਸ ਕਰਕੇ ਕਹੂੰਗਾ, ਕਿਸੇ ਦੀ ਗੱਲ 'ਚ ਨਾ ਆਇਓ। ਅੱਜ ਕਈ ਵਾਰ ਰੀਲਾਂ ਰੂਲਾਂ ਬੜੀਆਂ ਚੱਲਦੀਆਂ, ਅੱਜ ਕੱਲ੍ਹ ਚੱਲਦੀਆਂ ਨੇ ਰੀਲਾਂ ਜੀਆਂ, ਉਹ ਰੀਲਾਂ ਤੇ ਹੀ ਵੋਟਾਂ ਪਾਈ ਜਾਂਦੇ ਅੱਜ ਕੱਲ੍ਹ ਕਈ ਦੇ। ਇਹ ਰੀਲਾਂ ਤੇ ਨਾ ਵੋਟਾਂ ਪਾਇਓ, ਅਸਲੀਅਤ ਵੱਲ ਜਾਇਓ। ਜੇ ਅਸਲੀਅਤ ਦਾ ਵੱਲ ਜਾਵਾਂਗੇ ਤੇ ਕੋਈ ਨਾ ਕੋਈ ਆਪਣਾ ਫਾਇਦਾ ਆ ਜਾਊ, ਆਪਣੇ ਇਲਾਕੇ ਦਾ ਸਵਾਰਿਆ ਆ ਜਾਊ।